ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਡੇ ਨਾਲ ਜਿਹੜੀ ਖਬਰ ਸਾਂਝੀ ਕਰਨ ਲੱਗਾ, ਇਹਨੂੰ ਨਾ ਸਾਰੇ ਪੰਜਾਬ ਦੇ ਵਿੱਚ ਹਰ ਇੱਕ ਦੇ ਫੋਨ ਦੇ ਵਿੱਚ ਪਹੁੰਚਣੀ ਚਾਹੀਦੀ ਆ ਕਿ ਮੋਹਾਲੀ ਦਾ ਪਿੰਡ ਜਗਤਪੁਰ, ਜਿੱਥੇ ਇੱਕ ਪ੍ਰਵਾਸੀ ਸਰਪੰਚ ਵੀ ਬਣ ਰਿਹਾ ਤੇ ਪੰਚ ਵੀ ਬਣ ਰਿਹਾ, ਉਹ ਪਿੰਡ ਦੇ ਵਿੱਚ ਕੀ ਗਲਤੀ ਹੋਈ, ਉਹ ਜ਼ਰੂਰ ਤੁਸੀਂ ਆਪਣੀ ਨਿਊਜ਼ ਦੇ ਵਿੱਚ ਚੈੱਕ ਕਰਿਓ। ਤੇ ਸਾਨੂੰ ਆਪਣੇ ਪਿੰਡਾਂ ਵੱਲ ਧਿਆਨ ਦੇਣ ਦੀ ਲੋੜ ਆ ਕਿ ਆਪਾਂ ਥੋੜ੍ਹੇ ਥੋੜ੍ਹੇ ਮਤਲਬ ਲਈ ਕੀਤੀਆਂ ਗਲਤੀਆਂ ਉਹ ਸਾਡੇ ਗਾਂਹ ਆਉਣ ਵਾਲੀ ਪੀੜ੍ਹੀ ਦੇ ਮੂਹਰੇ ਆ ਜਾਣ ਤੇ ਸੋਚਿਓ ਵੀ ਕਿਹੋ ਜਿਹੇ ਹਾਲਾਤ ਹੋਣਗੇ ਜਿਸ ਦਿਨ ਦਾ ਪਿੰਡ ਦਾ ਇੱਕ ਸਰਪੰਚ ਪ੍ਰਵਾਸੀ ਬਣ ਗਿਆ, ਤੇ ਤੁਹਾਡੇ ਤੁਹਾਡੇ ਬੱਚਿਆਂ ਦੇ ਕੀ ਅੱਗੇ ਭਵਿੱਖ ਆ ਤੇ ਕੀ ਤੁਸੀਂ ਆਸ ਰੱਖਦੇ ਹੋ? ਤੁਹਾਡੇ ਸਾਰੇ ਕੰਮ ਹੀ ਖੋਹੇ ਗਏ ਆ। ਨਿਗਾਹ ਮਾਰ ਲਿਓ, ਗੋਲ ਗੱਪਿਆਂ ਦੀਆਂ ਰੇਹੜੀਆਂ, ਸਬਜ਼ੀ ਦੀਆਂ ਰੇਹੜੀਆਂ, ਕਿਹੜੀ ਕਿਹੜੀ ਦੁਕਾਨ ਆ ਜਿਹੜੀ ਇਹ ਕੰਮ ਸਾਂਭ ਨਹੀਂ ਲਏ। ਤੁਹਾਡੇ ਅੱਗੇ ਮਜ਼ਦੂਰ ਮਕਾਨ ਆਪਣੇ ਪੰਜਾਬੀ ਬਣਾਉਂਦੇ ਹੁੰਦੇ ਸੀ, ਉਹ ਮਕਾਨਾਂ ਦਾ ਕੰਮ ਖੋਹ ਲਿਆ, ਟਾਈਲਾਂ ਦਾ ਕੰਮ ਖੋਹ ਲਿਆ। ਕਿਹੜਾ ਕੰਮ ਆ ਜਿਹੜਾ ਤੁਹਾਡੇ ਕੋਲੋਂ ਹਰ ਇੱਕ ਖੋਹ ਨਹੀਂ ਲਿਆ? ਕਾਹਤੇ ਸਾਨੂੰ ਇਹਨਾਂ ਨੇ ਸਾਰਿਆਂ ਨੇ ਮੁਫਤ ਤੇ ਲਾਤਾ, ਮੁਫਤ ਕਣਕ ਤੇ ਕਣਕ ਤੇ ਹੋਰ ਮੁਫਤ ਦੀਆਂ ਚੀਜ਼ਾਂ ਤੇ, ਕਦੀ ਮੁਫਤ ਬਿਜਲੀ ਤੇ। ਸਾਡੇ ਬੱਚੇ ਲੇਜ਼ੀ ਹੋ ਗਏ। ਸਾਡੇ ਬੱਚਿਆਂ ਨੂੰ ਉੱਠਣਾ ਪੈਣਾ, ਤੁਹਾਨੂੰ ਉੱਠਣਾ ਪੈਣਾ ਕਿ ਆਉਣ ਵਾਲਾ ਪੰਜਾਬ ਕਿਤੇ ਇਹੋ ਜਿਹਾ ਨਾ ਹੋਵੇ ਕਿ ਸਾਰਾ ਪੰਜਾਬ ਪੰਜਾਬੀ ਪੰਜਾਬੀ ਕਰਦੇ ਕਰਦੇ ਆ ਤੇ ਇਹ ਪ੍ਰਵਾਸੀ ਇਹਨਾਂ ਦੇ ਸਰਪੰਚ ਬਣ ਕੇ ਤੇ ਫਿਰ ਇਹ ਬਿਹਾਰ ਹੀ ਬਣਾ ਦੇਣ। ਤੇ ਨੋਟ ਕਰਿਓ ਵੀਰਿਓ, ਔਰ ਤੁਸੀਂ ਨਿਊਜ਼ ਤੇ ਚੈੱਕ ਕਰ ਲਓ, ਮੋਹਾਲੀ ਦਾ ਪਿੰਡ ਜਗਤਪੁਰਾ, ਜਿੱਥੇ ਪ੍ਰਵਾਸੀਆਂ ਦੀ ਵੋਟ ਹੈਗੀ ਆ ਜੀ ਸੱਤ ਹਜ਼ਾਰ ਦੇ ਲਗਭਗ, ਤੇ ਜਿਹੜੇ ਪੰਜਾਬੀ ਆ ਉਹਨਾਂ ਦੀ ਵੋਟ ਆ ਸੱਤ ਸੌ। ਤੇ ਦੇਖ ਲਿਓ ਕੌਣ ਪੰਚ ਬਣੂ ਤੇ ਕੌਣ ਸਰਪੰਚ। ਤੇ ਆਉਣ ਵਾਲਾ ਭਵਿੱਖ ਤੁਹਾਡੇ ਲਈ ਬਹੁਤ ਮਾੜਾ ਆ। ਜੋ ਉਸ ਪਿੰਡ ਨੇ ਗਲਤੀ ਕੀਤੀ ਆ, ਉਹ ਆਪਾਂ ਬਾਕੀ ਪੰਜਾਬੀ ਨਾ ਕਰੀਏ। ਜ਼ਮੀਨ ਦੇ ਥੋੜ੍ਹੇ ਜਿਹੇ ਟੁਕੜੇ ਦੇ ਜ਼ਿਆਦਾ ਪੈਸੇ ਮਿਲਣ ਦੇ ਕਰਕੇ ਆਪਾਂ ਲਾਲਚ ਆ ਕੇ ਇਹੋ ਜਿਹੇ ਕੰਮ ਕਰ ਜਾਂਦੇ ਆ ਕਿ ਆਪਾਂ ਅਗਾਂਹ ਵੋਟਾਂ ਬਣਾਉਂਦੇ ਆ ਜਾਂ ਹੋਰ ਇੱਦਾਂ ਦੀਆਂ ਗਲਤੀਆਂ ਕਰ ਜਾਂਦੇ ਆ। ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਮੈਂ ਇੰਨਾ ਸਿਆਣਾ ਨਹੀਂ ਹੈਗਾ ਤੇ ਤੁਸੀਂ ਸਭ ਸਿਆਣੇ ਹੋ ਮੇਰੇ ਨਾਲੋਂ, ਪਰ ਧਿਆਨ ਜ਼ਰੂਰ ਦਿਓ ਵੀਰਿਓ। ਰਾਜੀ ਖੁਸ਼ ਰਹੋ, ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਧੰਨਵਾਦ।